ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ YouTube channel ਸ਼ਹਿਰੀ ਘੁਮਾਣ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਹੈ ਜੀ ਚੌਦਾਂ ਜਨਵਰੀ, ਮਾਘੀ ਦਾ ਅੱਜ ਦਿਹਾੜਾ ਆ ਤੇ ਸੰਗਰਾਂਦ ਦਾ ਦਿਹਾੜਾ ਪਵਿੱਤਰ, ਤੇ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ ਪਰਲੋਕ ਗਮਨ ਦਿਵਸ ਜਿਹੜਾ ਆ ਉਹ ਹਰ ਸਾਲ ਘੁਮਾਣ ਦੇ ਵਿੱਚ ਜਿਹੜਾ ਆ ਉਹ ਜੋੜ ਮੇਲਾ ਲੱਗਦਾ ਆ। ਤੇ ਅੱਜ ਦਾ ਵਲੌਗ ਤੁਹਾਨੂੰ ਵਿਖਾਉਂਦੇ ਆ, ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਤੇ ਟਾਈਮ ਹੋ ਗਿਆ ਵਾ ਮਾਰਨਿੰਗ ਦੇ ਸਵੇਰੇ ਸਾਢੇ ਪੰਜ, ਤੇ ਆਓ ਤੁਹਾਨੂੰ ਅੱਜ ਦਾ ਵਲੌਗ ਵਿਖਾਉਂਦੇ ਹਾਂ। ਇਸ ਟਾਈਮ ਤੇ ਆਪਾਂ ਮੌਜੂਦ ਹਾਂ ਜੀ ਗੁਰਦੁਆਰਾ ਤਪਿਆਣਾ ਸਾਹਿਬ ਘੁਮਾਣ ਵਿਖੇ, ਤੇ ਮਾਰਨਿੰਗ ਦੇ ਜਿਹੜੇ ਆ ਪੌਣੇ ਛੇ ਹੋ ਚੁੱਕੇ ਨੇ ਤੇ ਧੁੰਦ ਵੀ ਕਾਫੀ ਆ। ਤੇ ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਆ। ਇਸ ਸਥਾਨ ਤੇ ਜਿਹੜੇ ਆ ਦੂਰੋਂ ਦੂਰੋਂ ਸ਼ਰਧਾਲੂ ਜਿਹੜੇ ਆ ਕਾਫੀ ਸਾਰੇ ਆਉਂਦੇ ਆ, ਜਿਵੇਂ ਤੁਸੀਂ ਵੇਖ ਸਕਦੇ ਹੋ ਗੱਡੀਆਂ ਲੱਗੀਆਂ ਹੋਈਆਂ ਨੇ।
ਜਿਨੀ ਸਤਿਗੁਰ ਹੋਈ, ਜਿਨ ਸਤਿਗੁਰ ਪਿਆਰਾ ਸੇਵਿਆ, ਤਿਨ ਸੁਖ ਸਦ ਹੋਈ, ਸੁਖ ਸਦ ਹੋਈ। ਜਿਨ ਨਾਨਕ ਸਤਿਗੁਰ ਭੇਟਿਆ, ਤਿਨ ਮਿਲਿਆ ਰਸੋਈ, ਮਿਲਿਆ ਰਸੋਈ। ਗੱਲਾਂ ਕਰੇ ਕਨੇਰੀਆਂ, ਖਸਮ ਨਾ ਪਾਏ ਸਾਰ।
ਜਿਵੇਂ ਕਿ ਤੁਸੀਂ ਵੇਖ ਸਕਦੇ ਹੋ।
ਸੇਵਾ ਕਰੇ।
ਗੁਰਦੁਆਰਾ ਬਾਬਾ ਨਾਮਦੇਵ ਤਪਿਆਣਾ ਸਾਹਿਬ ਜੀ ਦਾ ਸੰਖੇਪ ਇਤਿਹਾਸ। ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਮਹਾਰਾਜ, ਜਿਨ੍ਹਾਂ ਦਾ ਜਨਮ ਦਿਨ ਐਤਵਾਰ ਛੱਬੀ ਅਕਤੂਬਰ ਬਾਰਾਂ ਸੌ ਸਤੱਤਰ ਈਸਵੀ ਬਿਕਰਮੀ ਤੇਰਾਂ ਸੌ ਸਤਾਈ ਨਰਸੀ ਬ੍ਰਾਹਮਣੀ, ਜ਼ਿਲ੍ਹਾ ਸੋਲਾਪੁਰ, ਮਹਾਰਾਸ਼ਟਰ ਵਿਖੇ ਹੋਇਆ। ਬਾਬਾ ਜੀ ਸੱਚ ਦਾ ਉਪਦੇਸ਼ ਦਿੰਦੇ ਮਹਾਰਾਸ਼ਟਰ ਤੋਂ ਚੱਲ ਕੇ ਗਵਾਲੀਅਰ, ਮਥੁਰਾ, ਬਨਾਰਸ, ਦਿੱਲੀ ਤੋਂ ਪੰਜਾਬ ਪਹੁੰਚੇ। ਪੰਜਾਬ ਘੁੰਮਦੇ ਘੁਮਾਉਂਦੇ ਆਪ ਇਸ ਸਥਾਨ ਤੇ ਘੁਮਾਣ ਵਿਖੇ।
ਇਹ ਹੈ ਜੀ ਗੁਰਦੁਆਰਾ ਤਪਿਆਣਾ ਸਾਹਿਬ, ਤੇ ਇਸ ਸਥਾਨ ਦੇ ਉੱਤੇ ਭਗਤ ਨਾਮਦੇਵ ਜੀ ਨੇ ਸਤਾਰਾਂ ਸਾਲ ਤਪੱਸਿਆ ਜਿਹੜੀ ਹੈ ਉਹ ਕੀਤੀ ਹੋਈ ਹੈ। ਤੇ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਉਹ ਪੋਰਾ ਸਾਹਿਬ ਦੇ, ਜਿੱਥੇ ਭਗਤ ਨਾਮਦੇਵ ਜੀ ਨੇ ਸਤਾਰਾਂ ਸਾਲ ਤਪੱਸਿਆ ਜਿਹੜੀ ਆ ਉਹ ਕੀਤੀ ਹੋਈ ਹੈ।
ਹਸਤ ਖੇਲਤ ਤੇਰੇ ਜਿਉ ਜਿਉ ਨਾਮ ਹਰ ਗੁਣ ਉਚਰੈ, ਭਗਤ ਜਨਾ ਕੋ ਦੇਵ ਫਿਰੈ। ਜਿਉ ਜਿਉ ਨਾਮ ਹਰਿ ਗੁਣ ਉਚਰੈ, ਭਗਤ ਹਰਿ ਗੁਣ ਭਗਤ ਜਨਾ। ਹਰ ਜੁਗ ਜੁਗ ਭਗਤ ਉਪਾਇਆ।
ਤੁਸੀਂ ਵੇਖ ਹੀ ਸਕਦੇ ਹੋ ਕਿੰਨੀ ਸੋਹਣੀ ਸਜਾਵਟ ਜਿਹੜੀ ਆ ਉਹ ਕੀਤੀ ਹੋਈ ਹੈ ਗੁਰਦੁਆਰਾ ਤਪਿਆਣਾ ਸਾਹਿਬ ਦੀ। ਤੇ ਇਸ ਦੀ ਜਿਹੜੀ ਨੌ ਮੰਜ਼ਿਲਾ ਇਮਾਰਤ ਹੈ, ਉਹਦੇ ਉੱਤੇ ਵੀ ਲਾਈਟਾਂ ਦੀ ਜਿਹੜੀ ਆ ਉਹ ਸਜਾਵਟ ਕੀਤੀ ਹੋਈ ਹੈ। ਦਰਸ਼ਨ ਕਰਨ ਤੋਂ ਬਾਅਦ ਅਸੀਂ ਆ ਗਏ ਹਾਂ ਬਾਹਰ ਤੇ ਇੱਥੇ ਗੁਰੂ ਕੇ ਲੰਗਰ ਜਿਹੜੇ ਆ ਉਹ ਚੱਲ ਰਹੇ ਨੇ ਗਰਮਾ ਗਰਮ ਦੁੱਧ ਦੇ। ਤੇ ਛਕਣ ਤੋਂ ਬਾਅਦ ਜਿਹੜਾ ਆਪਾਂ ਜਾਵਾਂਗੇ ਗੁਰਦੁਆਰਾ ਦਰਬਾਰ ਭਗਤ ਨਾਮਦੇਵ ਜੀ। ਤੇ ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਦਰਬਾਰ ਭਗਤ ਨਾਮ। ਇੰਨੀ ਠੰਡ ਹੋਣ ਦੇ ਬਾਵਜੂਦ ਵੀ ਸੰਗਤਾਂ 'ਚ ਭਾਰੀ ਉਤਸ਼ਾਹ ਹੈ। ਦਰਸ਼ਨ ਕਰਨ ਦੇ ਲਈ ਸੰਗਤਾਂ ਕਾਫੀ ਦੂਰ ਦੂਰ ਤੋਂ ਆਈਆਂ ਹੋਈਆਂ ਨੇ। ਤੇ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਦਰਬਾਰ ਭਗਤ ਨਾਮਦੇਵ ਜੀ ਘੁਮਾਣ। ਤੇ।
ਦਰਸ਼ਨ ਭਇਆ ਨਾਮੇ ਹਰ ਕਾ, ਨਾਮੇ ਹਰ। ਏਕ ਭਗਤ ਮੇਰੇ ਹਿਰਦੇ ਬਸੈ, ਏਕ ਭਗਤ ਮੇਰੇ ਹਿਰਦੇ ਬਸੈ। ਨਾਮੇ ਵੇਖ, ਹਾਂ ਨਾਮੇ ਵੇਖ। ਏਕ ਭਗਤ ਮੇਰੇ ਹਿਰਦੇ ਬਸੈ। ਵਾਹਿਗੁਰੂ। ਹਰ ਨਾਮ ਪਿਆਰਾ, ਜਿਨ ਹਰ ਸੇਤੀ ਮਨ ਮਾਨਿਆ, ਸਭ ਦੁੱਖ ਝੱਟ ਮਾਰਾ। ਜਨ ਨਾਨਕ ਨਾਮ ਧਿਆਇਆ, ਆਪ ਰਖਣ ਹਾਰਾ ਰਖਣ ਹਾਰਾ।
ਸ਼ਲੋਕ ਮਹਲਾ ਦੂਜਾ। ਏਕ ਨਹੀਂ ਦਾਤ ਆਪ ਤੇ ਜੋ ਪਾਈਐ, ਨਾਨਕ ਸਾਗਰ ਮਾਨ ਸਾਹਿਬ ਤੁਠੈ ਜਿਉ ਮਿਲੈ। ਮਹਲਾ ਦੂਜਾ।
ਏਕ ਨਹੀਂ ਚਾਕਰੀ ਜਿਤ ਭਾਉ ਖਸਮ ਨ ਜਾਏ, ਨਾਨਕ ਸੇਵਕ ਕਾਂਢੀਐ ਜੇ ਸੇਤੀ ਖਸਮ ਸਮਾਏ। ਪੌੜੀ ਨਾਨਕ ਅੰਤ ਨ ਜਾਪ ਹਰ ਪਾਰ ਨਾਨਕ ਲਿਖਿਆ। ਕਿਰਤ ਸਹੀ ਕਰਨੀ ਸਾਰ ਕਰਨੀ ਸਾਰ ਕਰਨੀ ਸਾਰ।
ਬਾਣੀ ਨਾਨਕ ਅੰਤ ਨ ਜਾਪਨੀ ਹਰ ਤਾਕੇ ਪਾਰਾਵਾਰ। ਆਪ ਕਰਾ ਸਾਗਰੀ ਵਰਿ ਆਪ ਕਰੈ ਮਾਰ। ਇਕ ਨਾ ਗਲੀ ਦੀ।
ਦਰਬਾਰ ਦੇ ਅੰਦਰ ਤੁਹਾਨੂੰ ਇੱਥੇ ਪ੍ਰਾਚੀਨ ਮੰਦਿਰ ਜਿਹੜੇ ਆ, ਉਹਨਾਂ ਦੇ ਵੀ ਦਰਸ਼ਨ ਕਰਨ ਨੂੰ ਮਿਲਣਗੇ।
ਬਣਾ ਕੇ ਲਿਆ।
ਇੱਥੇ ਹੀ ਰਾਧਾ ਕ੍ਰਿਸ਼ਨ ਜੀ ਦਾ ਮੰਦਿਰ, ਹਨੂੰਮਾਨ ਜੀ ਦਾ ਮੰਦਿਰ ਤੇ ਪ੍ਰਾਚੀਨ ਸ਼ਿਵ ਮੰਦਿਰ ਹੈ। ਤੇ ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਰਾਧਾ ਕ੍ਰਿਸ਼ਨ ਜੀ ਦਾ ਮੰਦਿਰ।
ਹੋਰ ਫਿਰ ਕਿੱਥੇ ਲਾ?
ਤੇ ਇਹ ਹੈ ਜੀ ਹਨੂੰਮਾਨ ਜੀ ਦਾ ਮੰਦਿਰ ਤੇ ਇਸ ਦੇ ਨਾਲ ਹੀ ਪ੍ਰਾਚੀਨ ਸ਼ਿਵ ਮੰਦਿਰ ਵੀ ਹੈ।
ਤੇ ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਭਗਤ ਨਾਮਦੇਵ ਜੀ ਦੇ ਅੰਤਮ ਸਮਾਧੀ ਸਥਾਨ ਦੇ। ਦਰਸ਼ਨ ਕਰੋ ਜੀ ਭਗਤ ਨਾਮਦੇਵ ਜੀ ਦੇ ਅੰਤਮ ਸਮਾਧੀ ਸਥਾਨ ਦੇ। ਤੇ ਦੁਕਾਨਾਂ ਲੱਗੀਆਂ ਹੋਈਆਂ ਨੇ, ਕੁਝ ਕੁ ਦੁਕਾਨਾਂ ਜਿਹੜੀਆਂ ਮਾਰਨਿੰਗ ਟਾਈਮ ਤੇ ਖੁੱਲ੍ਹੀਆਂ ਨੇ ਤੇ ਕੁਝ ਕੁ ਹਜੇ ਬੰਦ ਨੇ। ਟਾਈਮ ਜਿਹੜਾ ਆ ਉਹ ਕਰੀਬ ਸਾਢੇ ਛੇ ਹੋ ਚੁੱਕਿਆ ਤੇ ਗੁਰੂ ਕੇ ਲੰਗਰ ਵੀ ਚੱਲ ਰਹੇ ਨੇ। ਇਹ ਹੈ ਜੀ ਗੁਰਦੁਆਰਾ ਚਰਨ ਕਮਲ। ਦੁਕਾਨਾਂ ਦੀ ਸਜਾਵਟ ਤੁਸੀਂ ਦੇਖ ਹੀ ਸਕਦੇ ਹੋ। ਕੁਝ ਮਾਰਨਿੰਗ ਦੇ ਵਿੱਚ ਦੁਕਾਨਾਂ ਖੁੱਲ੍ਹੀਆਂ ਨੇ ਤੇ ਕੁਝ ਹਜੇ ਬੰਦ ਨੇ। ਸੰਗਤਾਂ ਜਿਹੜੀਆਂ।
ਦੁਕਾਨਾਂ ਜਿਹੜੀਆਂ ਵਾ ਉਹ ਲੱਗੀਆਂ ਹੋਈਆਂ ਸਾਰੇ।
ਡੇਢ ਸੌ ਡੇਢ ਸੌ ਡੇਢ ਸੌ ਮਾਲਟ ਭਾਈ ਦਾ ਜਿਹੜਾ।
ਧੁੰਦ ਵੀ ਕਾਫੀ ਪਈ ਹੋਈ ਆ ਤੇ ਮਾਰਨਿੰਗ ਦੇ ਸੱਤ ਵਜੇ ਨੇ ਤੇ ਮੇਲੇ ਦੀ ਜਿਹੜੀ ਰੌਣਕ ਤੁਸੀਂ ਚੈੱਕ ਕਰ ਸਕਦੇ ਹੋ। ਕਾਫੀ ਦੂਰ ਦੂਰ ਤੋਂ ਸੰਗਤ ਜਿਹੜੀ ਆ ਉਹ ਆਉਂਦੀ ਇੱਥੇ। ਇਹ ਮੇਲਾ ਹਰ ਸਾਲ ਬਾਰਾਂ ਜਨਵਰੀ ਤੋਂ ਲੈ ਕੇ ਅਠਾਰਾਂ ਜਨਵਰੀ ਤੱਕ ਘੁਮਾਣ ਵਿਖੇ ਮਨਾਇਆ ਜਾਂਦਾ ਤੇ ਕਾਫੀ ਦੂਰ ਦੂਰ ਤੋਂ ਸੰਗਤ ਜਿਹੜੀ ਆ ਇੱਥੇ ਦਰਸ਼ਨ ਕਰਨ ਲਈ ਆਉਂਦੀ ਹੈ। ਤੇ ਲੰਗਰ ਆ ਉਹ ਵੀ ਚੱਲਦੇ ਨੇ ਇਸ ਸਾਈਡ ਦੇ ਉੱਤੇ। ਜਿੱਦਾਂ ਕਿ ਤੁਸੀਂ ਵੇਖ ਹੀ ਸਕਦੇ ਹੋ, ਕਾਫੀ ਪ੍ਰਕਾਰ ਦੇ ਲੰਗਰ ਜਿਹੜੇ ਉਹ ਚੱਲ ਰਹੇ ਨੇ। ਰਾਣਾ ਜੀ ਵੀ ਸੇਵਾ ਕਰ ਰਹੇ ਨੇ, ਤੁਸੀਂ ਵੇਖ ਹੀ ਸਕਦੇ ਹੋ।
ਸਾਰੇ ਪਾਸੇ ਗੰਦਗੀ, ਚੰਗਾ ਨਹੀਂ ਲੱਗਦਾ ਤੇ ਹਰ ਰੋਜ਼ ਘਰ ਵੀ ਉਹੀ ਏ, ਅਸੀਂ ਵੀ
ਬਾਲ ਮੌਸਮ ਜਿਹੜਾ ਸਵੇਰੇ ਲੱਗ ਰਿਹਾ ਸੀ ਜਿਵੇਂ ਕਿ ਕਾਫੀ ਧੁੰਦ ਪਏਗੀ, ਪਰ ਉਨੀ ਧੁੰਦ ਨਹੀਂ ਪਈ। ਉੱਪਰੋਂ ਮੌਸਮ ਜਿਹੜਾ ਸਾਫ਼ ਆ, ਧੁੱਪ ਲੱਗੇਗੀ ਅੱਜ ਵੀ। ਤੁਸੀਂ ਵੇਖ ਹੀ ਸਕਦੇ ਹੋ, ਇਹ ਸਾਰੇ ਸਾਡੇ ਪਿੰਡ ਦੇ ਮੁੰਡੇ ਜਿਹੜੇ ਆ ਸਾਰੇ ਨਾਲ ਹੀ ਸਾਡੇ ਤੇ ਦਰਸ਼ਨ ਕਰਕੇ ਆ ਰਹੇ ਨੇ।
ਸ਼ਾਮ ਦੇ ਸਾਢੇ ਛੇ ਹੋ ਚੁੱਕੇ ਨੇ ਤੇ ਮੁੰਡੇ ਸਾਰੇ ਕੰਮਾਂ ਕਾਰਾਂ ਤੋਂ ਫਰੀ ਹੋ ਗਏ ਨੇ ਤੇ ਹੁਣ ਆਪਾਂ ਮੇਲਾ ਵੇਖਣ ਦੇ ਲਈ ਜਾਵਾਂਗੇ। ਤੇ ਆਜੋ ਤੁਹਾਨੂੰ ਹੁਣ ਸ਼ਾਮ ਦਾ ਮੇਲਾ ਦਿਖਾਉਂਦੇ ਹਾਂ।
ਹਾਂਜੀ ਭਾਜੀ।
ਲਓ ਜੀ, ਤੁਸੀਂ ਦਰਸ਼ਨ ਕਰੋ। ਸੰਗਤਾਂ ਦਾ ਭਾਰੀ ਉਤਸ਼ਾਹ ਇਸ ਟਾਈਮ ਤੁਸੀਂ ਵੇਖਣ ਨੂੰ ਮਿਲ ਰਿਹਾ।
ਹੁਣ ਆਪਾਂ ਸਿਰੇ ਤੇ ਆ ਬਾਹਰ ਨੂੰ
ਹੁਣ ਕਰੀਬ ਟਾਈਮ ਜਿਹੜਾ ਆ ਸਾਢੇ ਛੇ ਸ਼ਾਮ ਦੇ ਹੋ ਚੁੱਕੇ ਨੇ।
ਮਾਵੀ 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 ਮੇਰੇ ਵੀਰੋ।
ਮੇਲਾ ਹੁਣ ਆਪਾਂ ਰਾ- ਸ਼ਾਮ ਕੰਮ ਤੋਂ ਫ੍ਰੀ ਹੋ ਕੇ ਵੀ ਸ਼ਾਮ ਮੇਲਾ ਵੇਖਣ ਆਏ ਤੇ ਬਹੁਤ ਹੀ ਭਰਿਆ ਹੋਇਆ ਮੇਲਾ ਤੇ ਨਜ਼ਾਰਾ ਹੀ ਆਉਂਦਾ। ਬਹੁਤ ਮੇਲਾ ਭਰਿਆ ਨਾ, ਹਾਂ।
ਬਹੁਤ ਜ਼ਿਆਦਾ ਜੀ ਮੇਲਾ।
ਮੇਲਾ ਸ਼ਾਮ ਦੇ ਕਰੀਬ ਸਾਢੇ ਕੁ ਸੱਤ ਵਜੇ ਨੇ ਤੇ ਰੌਣਕ ਤੁਸੀਂ ਵੇਖ ਦੇਖੋ ਤੁਸੀਂ ਕਿੰਨੀ ਰੌਣਕ ਆ ਇਸ ਟਾਈਮ ਤੇ ਵੀ। ਕਾਫੀ ਜਿਹੜਾ ਮੇਲਾ
ਤੋਲੀ ਤੋਂ ਬਣ ਗਿਆ ਲੌਂਗ ਲੌਂਗ
ਉਹ ਬਣਿਆ ਹੋਇਆ। ਲਓ ਜੀ, ਇਸ ਟਾਈਮ ਤੇ ਆਪਾਂ ਪਹੁੰਚ ਚੁੱਕੇ ਆ ਪੰਘੂੜਿਆਂ ਵਾਲੀ ਸਾਈਡ ਤੇ ਤੇ ਆਜੋ ਤੁਹਾਨੂੰ ਪੰਘੂੜੇ ਵਿਖਾਉਣੇ ਜਿਹੜੇ ਲੱਗੇ ਹੋਏ ਘੁਮਾਣ।
ਲਾਈਟ ਦੇ ਵਿੱਚ ਕੋਈ ਤਕਨੀਕੀ ਖਰਾਬੀ ਆਉਣ ਦੇ ਕਾਰਨ ਜਿੰਨੇ ਵੀ ਜਿਹੜੇ ਆ ਝੂਲੇ ਲੱਗੇ ਹੋਏ ਸੀ, ਉਹ ਹੌਲੀ ਹੌਲੀ ਬੰਦ ਕਰ ਦਿੱਤੇ ਗਏ ਨੇ ਤੇ ਇਹ ਜਿਹੜਾ ਝੂਲਾ ਆ ਇਹ ਸਿਰਫ ਚੱਲ ਰਿਹਾ ਤੇ ਇਹ ਵੀ।
ਓਏ, ਉਹਨੂੰ ਪੁੱਛ ਵੀ ਇਦਾਂ ਵੀ ਮਾਰ ਸਕਦੀ ਕਿ ਇਦਾਂ ਹੀ ਤਾਂ ਇਦਾਂ ਸੁੱਟਦੀ।
ਆ ਜਾਓ ਯਾਰ। ਹੋਰ ਕੋਈ ਗੱਲ ਨਹੀਂ, ਅੱਛਾ ਕੋਈ ਗੱਲ ਨਹੀਂ, ਤੈਨੂੰ ਬੁਲਾ ਨਹੀਂ ਗਿਆ ਪਹਿਲੇ ਸਿਰ
ਮੈਂ ਪਿਛਲੀ ਬਣਾ ਕੇ ਗਿਆ, ਪਰ ਮੈਂ ਆਪਣਾ ਹਿਸਾਬ ਰੱਖਣਾ ਜਿਹੜੀ ਮੇਰੇ ਕੋਲ ਆਈ।
ਤੇਰੇ ਹਿਸਾਬ ਨੂੰ ਜਾ ਕੋਈ ਗੱਲ ਨਹੀਂ, ਭਾਵੇਂ ਇੱਥੇ ਫੋਨ ਕਰਕੇ ਬੁਲਾ ਲਾ ਤੇ ਭਾਵੇਂ ਉੱਥੇ ਚੱਲ ਜਾ, ਹਿਸਾਬ ਦੇ ਦੇ।
ਚੁਕੰਦਰ।
ਅਲੇ ਬੋਲਾ ਜਿੱਤਣੇ ਹੀ ਆ ਸਾਰੇ, ਸਾਰੇ ਜਿੱਤ ਕੇ ਜਾਣੇ ਹੀ।
ਆਜੋ ਇੱਧਰ, ਇੱਧਰ ਆ ਜਾਓ, ਨਾ ਇੱਧਰ ਆ ਜਾਓ। ਭਾਈ ਨਾਲ ਨਾ ਲੱਗਿਓ।
ਆਹ ਗੇਮ ਖੇਡੀ ਸੀ ਇੱਕ ਵਾਰੀ ਮੈਂ ਵੀ, ਇੱਕ ਵਾਰੀ ਭਰਾਵਾ ਇੱਥੇ ਹੀ ਫਸ ਗਈ ਰੁਪਈਆ ਲਾਇਆ, ਮੈਂ ਚਾਕਲੇਟ ਦੇ ਕੇ ਗਿਆ ਸੀ। ਮੈਂ ਵੀਹ ਰੁਪਏ ਜਿੱਤੇ ਸੀ।
ਸਾਰਾ ਤੇਲ ਪਾ ਕੇ।
ਧੱਕੇ ਨਾ ਮਾਰੀ ਜਾ ਪਿੱਛੋਂ।
ਸਾਈਡ ਤੇ ਹੋ ਜਾ, ਸਾਈਡ ਤੇ। ਠੰਡੀ ਹੋਈ ਨਹੀਂ ਆ।
ਆ ਬੱਲੂ ਸਾਡੇ ਨੂੰ ਫੜਾ, ਚੱਲ ਚੱਲ ਯਾਰ, ਤੂੰ ਵਲੋਗ ਬਣਾ ਹੁਣ।
ਲਓ ਜੀ, ਆ ਭੁਜੀਏ ਵਾਲੇ ਨੇ ਵੀ ਠੇਕਾ ਮਾਰ ਲਿਆ ਇੱਥੇ। भाई साहब, ये कैसा भुजिया बना रहा है तुम?
ਤੇ ਪਹੁੰਚ ਚੁੱਕੇ ਹਾਂ ਆਪਾਂ ਨਿਊ ਜੰਬਾ ਸਵੀਟ ਵਾਲਿਆਂ ਦੀ ਦੁਕਾਨ ਤੇ ਤੇ ਸ਼ਾਮ ਦੇ ਵੱਜ ਚੁੱਕੇ ਨੇ ਕਰੀਬ ਸਾਢੇ ਅੱਠ ਤੇ ਇੱਥੇ ਹੁਣ ਬਹਿ ਕੇ ਆਪਾਂ ਖਾਵਾਂਗੇ। ਇਹਨਾਂ ਦਾ ਜਿਹੜਾ ਸਮਾਨ ਆ ਕਾਫੀ ਵਧੀਆ ਹੁੰਦਾ ਤੇ ਸਵਾਦ ਵੀ ਹੁੰਦਾ ਤੇ ਸਪੈਸ਼ਲ ਇਹਨਾਂ ਦੇ ਕਾਫੀ ਸਾਰੀਆਂ ਆਈਟਮਾਂ ਤੇ ਆਪਾਂ ਇਹਨਾਂ ਕੋਲ ਖਾਵਾਂਗੇ ਸਮੋਸੇ ਤੇ ਚਣੇ।
ਰੁਕ ਜਾ ਇੱਕ ਮਿੰਟ।
ਆ ਤਿੰਨ ਪਲੇਟਾਂ, ਛੇ ਪਲੇਟਾਂ ਸਮੋਸੇ ਖਾ ਗਿਆ। ਚੱਲ। ਰਾਤ ਦੇ ਵੱਜ ਗਏ ਨੇ ਨੌਂ ਤੇ ਅੱਜ ਦਾ ਮੇਲਾ ਸਮਾਪਤ ਹੋ ਗਿਆ ਤੇ ਕੱਲ ਤੁਹਾਨੂੰ ਫੇਰ ਮੇਲੇ 'ਚ ਮਿਲਾਂਗੇ ਤੇ ਤੁਸੀਂ ਬਣੇ ਰਹੋ ਸਾਡੇ ਚੈਨਲ ਦੇ ਨਾਲ ਤੇ ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।